ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਵੀਡੀਓ ਹਨਾ ਉਹ ਘੜੰਮ ਚੌਧਰੀਆਂ ਲਈ ਆ, ਜਿਹੜੇ ਮਤਲਬ ਕਹਿੰਦੇ ਨੇ ਵੀ ਅਸੀਂ ਗੁਰਦੁਆਰਾ ਬਣਾ ਕੇ ਬਹੁਤ ਵੱਡਾ ਪੁੰਨ ਖੱਟ ਲਾਂਗੇ, ਵੀ ਅਸੀਂ ਦੁਨੀਆ ਨੂੰ ਇੱਕ ਗੁਰੂ ਘਰ ਬਣਾ ਕੇ ਦਿਖਾਉਣੇ ਆਗੇ। ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਦੇਖੋ ਇੱਕ 'ਚ ਕਸੂਰ ਆ ਜ਼ਿਮੀਂਦਾਰਾਂ, ਜ਼ਿਮੀਂਦਾਰਾਂ 'ਚ ਵੀ ਘੜੰਮ ਚੌਧਰੀ ਹੈਗੇ ਨੇ, ਮਜ਼੍ਹਬੀ ਸਿੱਖਾਂ 'ਚ ਵੀ ਹੈਗੇ ਨੇ, ਰਮਦਾਸੀਆਂ ਦੇ ਵਿੱਚ ਵੀ ਹੈਗੇ ਨੇ, ਘੜੰਮ ਚੌਧਰੀ ਸਾਰਿਆਂ ਦੇ ਵਿੱਚ ਹੀ ਹੁੰਦੇ ਨੇ। ਪਰ ਜਿਹੜਾ ਮੈਂ ਇੱਕ ਗੱਲ ਦੱਸਦਾ ਵੀ ਜਿਹੜਾ ਬੰਦਾ ਇਹ ਗੱਲ ਕਹੇ ਹੈ ਨਾ ਵੀ ਮੈਂ ਗੁਰੂ ਘਰ ਬਣਾ ਕੇ ਪੁੰਨ ਖੱਟ ਲੂੰਗਾ, ਉਹਦੇ ਦਿਲ 'ਚ ਬਹੁਤ ਵੱਡਾ ਵਹਿਮ ਆ। ਇਹ ਇੱਟਾਂ ਨੂੰ ਮੰਨਣ ਨਾਲ ਕਦੇ ਪਰਮਾਤਮਾ ਨਹੀਂ ਮਿਲਦਾ ਹੈਗਾ। ਦਸਵੇਂ ਪਾਤਸ਼ਾਹ ਸਾਨੂੰ ਜਾਂਦਾ ਜਾਂਦਾ ਨਾ ਸ਼ਬਦ ਨਾਲ ਜੋੜ ਕੇ ਗਿਆ ਗਾ। ਉਹਨਾਂ ਨੇ ਇਹ ਗੱਲ ਕਹੀ ਆ, ਕਹਿੰਦਾ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹ ਲਿਓ, ਠੀਕ ਆ ਨਾ। ਅਸੀਂ ਡੇਲੀ ਨਿਤਨੇਮ ਕਰਦੇ ਹਾਂ, ਨਿਤਨੇਮ ਦੇ ਵਿੱਚ ਡੇਲੀ ਪੜ੍ਹ ਲਿਓ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਜੇ ਮਨ ਨੂੰ ਧੋਣਾ ਹੈ ਤਾਂ ਸ਼ਬਦ ਨਾਲ ਜੁੜਨਾ ਪਊਗਾ, ਸ਼ਬਦ ਜ਼ਰੂਰੀ ਹੈਗਾ। ਇੱਟਾਂ ਨੂੰ ਮੰਨ ਕੇ ਅਸੀਂ ਪਰਮਾਤਮਾ ਨੂੰ ਨਹੀਂ ਪਾ ਸਕਦੇ। ਲੜਾਈ ਸਾਡੀ ਕੋਈ ਘੜੰਮ ਚੌਧਰੀਆਂ ਦੀ ਮਾੜੀ ਮੋਟੀ ਊਂ ਹੁੰਦੀ ਆ, ਆ ਜਾਂਦੇ ਅਸੀਂ ਗੁਰੂ ਘਰ ਬਣਾਉਣ ਤੇ। ਮੇਰੇ ਪਿੰਡ ਵੀ ਬਣੇ ਹੋਏ ਨੇ, ਮੇਰੇ ਪਿੰਡ ਵੀ ਘੜੰਮ ਚੌਧਰੀ ਹੈਗੇ ਨੇ, ਉਹਨਾਂ ਨੇ ਗੁਰੂ ਘਰ ਬਣਵਾਇਆ ਇੱਕ ਅਲੱਗ, ਚੱਲ ਰਿਹਾ ਹਲੇ ਉਹਦੀ ਕਾਰ ਸੇਵਾ ਚਲੋ ਚੱਲ ਰਹੀ ਆ। ਦੇਖੋ ਪਹਿਲਾਂ ਤਾਂ ਉਹ ਹਲੇ ਕਿੰਨੇ ਚਿਰ 'ਚ ਉਹ ਬਣਨਾ ਗਾ। ਬਾਕੀ ਰਹੀ ਗੱਲ ਜਿਹੜੀ ਮੇਰੀ ਮੇਨ ਮੁੱਦੇ ਦੀ ਆ, ਠੀਕ ਆ ਨਾ। ਸਵੇਰੇ ਬਾਈ ਉੱਧਰੋਂ ਤਾਂ ਉਹ ਗੁਰੂ ਘਰ 'ਚ ਸਪੀਕਰ ਲੱਗਿਆ ਹੁੰਦਾ, ਨਿਤਨੇਮ ਹੁੰਦਾ, ਉੱਧਰੋਂ ਉੱਧਰਲੇ 'ਚ ਹੁੰਦਾ। ਦੱਸੋ ਮੈਨੂੰ ਵੀ ਅਸੀਂ ਸਮਝਣਾ ਕੀ ਆ? ਅਸੀਂ ਸ਼ਬਦ ਨੂੰ ਸਮਝਣਾ ਗਾ। ਕੀ ਸਾਨੂੰ ਸ਼ਬਦ ਦੀ ਸਮਝ ਆਉਂਦੀ ਆ? ਇੱਕ ਪਿੰਡ ਦੇ ਵਿੱਚ ਦੋ ਦੋ ਗੁਰੂ ਘਰ ਨੇ। ਚਲੋ ਮਸੀਤ ਆ ਮੁਸਲਮਾਨਾਂ ਨੇ, ਉਹਨਾਂ ਨੇ ਤਾਂ ਠੀਕ ਆ ਨਾ ਮਸੀਤ ਆਪਦੀ ਬਣਾਉਣੀ ਆ ਯਾਰ, ਵੀ ਭਾਈ ਸਾਡੇ ਅਸੀਂ ਅਸੀਂ ਤਾਂ ਹੈ ਨਾ ਮਸੀਤ ਨੂੰ ਮੰਨਦੇ ਹਾਂ ਵੀ ਅਸੀਂ ਨਮਾਜ਼ ਪੜ੍ਹਨੀ ਹੁੰਦੀ ਹੈਗੀ, ਵੀ ਅਸੀਂ ਉੱਥੇ ਜਾ ਕੇ ਆਪਦੀ ਭਾਈ ਨਮਾਜ਼ ਪੜ੍ਹਦੇ ਹਾਂ, ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਤਾਂ ਬਣਾਉਣੀ ਆ ਹੈ ਨਾ। ਜਿਹੜੇ ਅਸੀਂ ਘੜੰਮ ਚੌਧਰੀ ਹਾਂ ਯਾਰ, ਅਸੀਂ ਮਾੜੀਆਂ ਮਾੜੀਆਂ ਕਿਤੇ ਦਰੀਆਂ ਪਿੱਛੇ ਲੜ ਪਏ ਜਾਂ ਕੋਈ ਭਾਂਡਿਆਂ ਪਿੱਛੇ ਲੜ ਪਏ, ਲੜ ਕੇ ਅਸੀਂ ਗੁਰੂ ਘਰ ਨੂੰ ਭੱਜ ਦਿਆਂਗੇ, ਗੁਰੂ ਘਰ ਅਸੀਂ ਅੱਡ ਬਣਾਵਾਂਗੇ। ਜਿਹੜਾ ਬੰਦਾ ਯਾਰ ਗੁਰੂ ਨੂੰ ਵੰਡ ਰਿਹਾ ਗਾ, ਉਹਨੂੰ ਗੁਰੂ ਕਿੱਥੋਂ, ਐਂ ਹਿਸਾਬ ਲਾਓ ਵੀ ਉਹਨੂੰ ਉਹਨੂੰ ਗੁਰੂ ਕੀ ਉਹਨੂੰ ਪ- ਉਹਦਾ ਭਲਾ ਕਰੂਗਾ ਗੁਰੂ? ਜਿਹੜਾ ਬੰਦਾ ਗੁਰੂ ਨੂੰ ਹੀ ਵੰਡ ਰਿਹਾ, ਗੁਰੂ ਤਾਂ ਜੋੜਿਆ ਗਾ, ਗੁਰੂ ਨੇ ਤਾਂ ਜੋੜਿਆ ਗਾ। ਦੇਖੋ ਅਮ ਪੰਜ ਪਿਆਰਿਆਂ ਨੂੰ ਉੱਥੇ ਅੰਮ੍ਰਿਤ ਛਕਾਇਆ, ਥਾਂ ਥਾਂ 'ਤੇ ਜਗ੍ਹਾ ਜਗ੍ਹਾ 'ਤੇ, ਕੋਈ ਕੀ ਨਾਮ ਦਾ ਸੀਗਾ, ਕੋਈ ਕੀ ਨਾਮ ਦਾ, ਸਾਰਿਆਂ ਨੂੰ ਇਕੱਠੇ ਕੀਤਾ, ਉਹਨਾਂ ਨੂੰ ਸਿੰਘ ਬਣਾਇਆ ਯਾਰ। ਅਸੀਂ ਅਸੀਂ ਉਹਦਾ ਸ਼ਬਦ ਬਣਾਏ ਨੂੰ ਵੀ ਉਹਨੂੰ ਵੀ ਤੋੜ ਰਹੇ ਹਾਂ ਯਾਰ। ਅਸੀਂ ਅਸੀਂ ਦੋ ਦੋ ਗੁਰੂ ਘਰ ਬਣਾਤੇ ਜਾ ਕੇ ਅਸੀਂ ਦੂਜੇ ਪਾਸੇ ਗੁਰੂ ਵਿੱਚ ਪਿੰਡਾਂ 'ਚ ਤਾਂ ਮੈਂ ਦੇਖਿਆ ਤਿੰਨ ਤਿੰਨ ਵੀ ਗੁਰੂ ਘਰ ਨੇਗੇ, ਚਾਰ ਚਾਰ ਗੁਰੂ ਘਰ ਨੇ, ਜ਼ਿਮੀਂਦਾਰਾਂ ਦੇ ਵੀ ਆਪਸ ਵਿੱਚ ਗੁਰੂ ਘਰ ਨੇ, ਆਹ ਜ਼ਿਮੀਂਦਾਰਾਂ ਦਾ, ਦੂਜੇ ਜ਼ਿਮੀਂਦਾਰਾਂ, ਤੀਜੇ ਜ਼ਿਮੀਂਦਾਰਾਂ ਦਾ। ਉਹਨਾਂ ਨੂੰ ਕਿਉਂ ਜੇ ਤਾਂ ਉਹ ਸ਼ਬਦ ਨਾਲ ਜੁੜਨ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਸ਼ਬਦ ਚੀਜ਼ ਕੀ ਆ ਯਾਰ। ਸ਼ਬਦ ਨੂੰ ਪੜ੍ਹੋ, ਸ਼ਬਦ ਨੂੰ ਪੜ੍ਹ ਕੇ ਪਤਾ ਲੱਗਦਾ ਗਾ। ਨਹੀਂ ਸਾਨੂੰ ਕੋਈ ਗਿਆਨ ਨਹੀਂ ਹੈਗਾ, ਅਸੀਂ ਇਕੱਲੇ ਇੱਟਾਂ ਨੂੰ ਮੱਥੇ ਟੇਕਣ ਨੂੰ ਆ। ਅਸੀਂ ਜਾਂਦੇ ਹਾਂ, ਜਾ ਕੇ ਥੜਾ ਸਾਹਿਬ ਨੂੰ ਮੱਥਾ ਟੇਕ ਕੇ ਅਸੀਂ ਮੁੜ ਆਉਂਦੇ ਹਾਂ। ਅਸੀਂ ਜਿੰਨਾ ਚਿਰ ਅਸੀਂ ਸਕੂਲ ਨਹੀਂ ਨਾ ਮੰਨ ਕੇ ਗੁਰੂ ਘਰ ਨੂੰ ਜਾਂਦੇ ਹੈਗੇ, ਉਨਾ ਚਿਰ ਬਾਈ ਅਸੀਂ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਪਾ ਸਕਦੇ ਹੈਗੇ। ਅਸੀਂ ਸਾਨੂੰ ਸਕੂਲ ਮੰਨ ਕੇ ਜਾਣਾ ਪਊਗਾ। ਅਸੀਂ ਸਕੂਲ ਮੰਨ ਕੇ ਉੱਥੇ ਇਹ ਜਾਈਏ ਵੀ ਅਸੀਂ ਉੱਥੇ ਕੁਛ ਸਿੱਖਣ ਆਏ ਹਾਂ। ਅਸੀਂ ਇੱਥੇ ਇਹ ਨਹੀਂ ਹੈਗਾ ਵੀ ਮੰਗਾਂ ਮੰਗਣ ਨਹੀਂ ਆਏ ਹੈਗੇ ਅਸੀਂ। ਸਾਡੀ ਕਿਰਤ ਦੇ ਵਿੱਚੋਂ ਸਾਡਾ ਭਲਾ ਹੋਣਾ ਗਾ। ਮੰਗਾਂ ਜੇ ਅਸੀਂ ਕਹੀਏ ਨਾ ਵੀ ਜਾ ਕੇ ਅਸੀਂ ਪਰਮਾਤਮਾ ਨੂੰ ਗੁਰਦੁਆਰੇ ਜਾ ਕੇ ਕਹਿ ਤਾ, ਸੱਚਾ ਪਾਤਸ਼ਾਹ ਮੈਨੂੰ ਇੱਕ ਗੱਡੀ ਦੇ ਦੇ, ਮੇਰਾ ਮੁੰਡਾ ਬਾਹਰ ਤੋਰ ਦੇ, ਕੋਠੀ ਪਵਾ ਦੇ, ਇੰਨਾ ਪੈਸਾ। ਬਈ ਐ ਨਹੀਂ, ਉਸ ਨੂੰ ਮਿਹਨਤ ਕਰਨੀ ਪੈਣੀ ਆ ਉਹ ਚੀਜ਼ਾਂ 'ਤੇ। ਪਰਮਾਤਮਾ ਨੇ ਸਿਰਫ ਤੁਹਾਡਾ ਭਲਾ ਕਰਨਾ ਗਾ। ਅਸੀਂ ਜਾ ਕੇ ਉੱਥੇ ਇਹ ਤਾਂ ਗੱਲ ਕਹਿੰਦੇ ਨੇ ਵੀ ਸੱਚਾ ਪਾਤਸ਼ਾਹ ਸਾਨੂੰ ਆਪਦੇ ਚਰਨਾਂ ਦੇ ਨਾਲ ਜੋੜ। ਹੋਣਗੇ, ਮੈਂ ਨਹੀਂ ਕਹਿੰਦਾ ਵੀ ਸਾਰੇ ਯਾਰ ਇਹ ਤਾਂ ਕੰਮ ਦੇਖਾ ਹੈਗੇ ਵੀ ਨੇ ਜਿਹੜੇ ਪਰਮਾਤਮਾ ਨਾਲ ਸੱਚੇ ਦਿਲੋਂ ਜੁੜੇ ਵੇ ਆ, ਪਰ ਕੁਛ ਬੰਦੇ ਇਹੋ ਜਿਹੇ ਆ ਜਿਹੜੇ ਪਰਮਾਤਮਾ ਨਾਲ ਸਿਰਫ ਰਾਜਨੀਤੀ ਦੇ ਤੌਰ 'ਤੇ ਜੁੜੇ ਵੇ ਆ। ਜਾ ਕੇ ਉਹਨਾਂ ਨੂੰ ਐਂ ਵੀ ਖਾਨੀ ਪਰਮਾਤਮਾ ਹੀ ਮੰਨਦਾ ਗਾ, ਜਾ ਕੇ ਮੰਨ ਮੱਥਾ ਟੇਕਿਆ ਸੀ, ਟੇਕ ਕੇ ਸੌ ਰੁਪਈਆ, ਫਿਰ ਤਾਂ ਬਾਈ ਤਕੜੇ ਤਕੜੇ ਮਰਨ ਹੀ ਨਾ ਇੱਥੇ, ਤਕੜਿਆਂ ਤਕੜਿਆਂ ਨੂੰ ਕੋਈ ਬਿਮਾਰੀ ਨਾ ਲੱਗੇ। ਉਹਦੇ ਲਈ ਗਰੀਬ ਜਿਹੜਾ ਦਿਲ ਦਾ ਗਰੀਬ ਆ, ਊਂ ਗਰੀਬ ਨਹੀਂ, ਜਿਹੜਾ ਦਿਲ ਦਾ ਗਰੀਬ ਆ, ਦਇਆਦਾਰ ਬੰਦਾ ਗਾ, ਦਇਆ ਜਿਹਦੇ ਦਿਲ 'ਚ, ਉਹਦੇ ਲਈ ਦਸਵੇਂ ਪਾਤਸ਼ਾਹ ਨੇ ਕਿਹਾ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਉਹ ਮੇਨ ਆ, ਉਹ ਮੂਹਰੇ ਆ। ਜਿਹੜਾ ਦਇਆ ਜਿਹਦੇ ਦਿਲ 'ਚ, ਦਿਲ ਦਾ ਗਰੀਬ ਆ, ਕਿਸੇ ਦੇ ਬਾਰੇ ਬੁਰਾ ਨਹੀਂ ਸੋਚਦਾ, ਕਿਸੇ ਦਾ ਮਾੜਾ ਨਹੀਂ ਕਰਦਾ, ਹਰੇਕ ਦੇ ਵਿੱਚ ਰੱਬ ਦਿਖਦਾ ਦੇਖਦਾ ਗਾ। ਦੇਖ ਰਵਿੰਦਰ ਗਰੇਵਾਲ, ਉਹਨੇ ਆਪਣੇ ਨੇ ਸੋਰੀ ਉਹ ਕੀ ਆ, ਉਹਨੇ ਗਾਣਾ ਗਾਇਆ ਸੀਗਾ, ਕਹਿੰਦਾ ਰੋਮ ਰੋਮ ਦੇ ਵਿੱਚ ਵਾਸ ਸੱਜਣ ਦਾ। ਦੇਖੋ ਉਹ ਪਰਮਾਤਮਾ ਦਾ ਨਾ, ਪਰਮਾਤਮਾ ਮੈਂ ਨਹੀਂ ਕਹਿੰਦਾ ਹੈਗਾ ਵੀ ਪਰਮਾਤਮਾ ਗੁਰੂ ਘਰ ਦੇ ਵਿੱਚ ਬੈਠਾ ਗਾ, ਪਰਮਾਤਮਾ ਹਰ ਇੱਕ ਦੇ ਅੰਦਰ ਆ, ਜੋ ਸਵਾਸ ਲੈਂਦਾ ਨਾ ਪਰਮਾ ਉਹਨੇ ਨਿਰੰਕਾਰ ਨੇ ਬਣਾਇਆ ਗਾ ਜੋ ਵੀ ਜੀਵ, ਉਹਦੇ ਹਰੇਕ ਦੇ ਉਹ ਅੰਦਰ ਆ, ਸਵਾਸ ਸਵਾਸ ਦੇ ਵਿੱਚ ਵਸਦਾ ਉਹ। ਉਹ ਜਗਾਉਣਾ ਸਾਡੀ ਮਰਜ਼ੀ ਆ, ਨਹੀਂ ਜਗਾਉਣਾ ਸਾਡੀ ਮਰਜ਼ੀ ਆ। ਵੀ ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਅਸੀਂ ਗੁਰੂ ਨੂੰ ਨਾ ਵੰਡੀਏ ਯਾਰ, ਸਾਡੇ ਸਾਡੀ ਐਡੀ ਔਕਾਤ ਨਹੀਂ ਕਿ ਵੀ ਅਸੀਂ ਗੁਰੂ ਨੂੰ ਵੰਡੀਏ। ਇਹ ਘੜੰਮ ਚੌਧਰੀਆਂ ਦੇ ਨਾ ਪਿੱਛੇ ਨਾ ਲੱਗਿਆ ਕਰੋ। ਜਿਹੜਾ ਬੰਦਾ ਕਹਿੰਦਾ ਵੀ ਮੈਂ ਗੁਰੂ ਘਰ ਨੂੰ ਬਣਾ ਕੇ ਖਾਨੀ ਵੱਡੀ ਸੇਵਾ ਲੈ ਲੂੰਗਾ, ਉਹਦੇ ਦਿਲ 'ਚ ਬਹੁਤ ਵੱਡਾ ਭੁਲੇਖਾ ਗਾ, ਕੋਈ ਸੇਵਾ ਨਹੀਂ ਮਿਲਣੀ ਹੈਗੀ ਤੁਹਾਨੂੰ ਯਾਰ। ਤੁਹਾਨੂੰ ਦੁਖੀਆਂ ਦੀ ਮਦਦ ਕਰਨ ਨਾਲ ਸੇਵਾ ਮਿਲਣੀ ਆ ਤੁਹਾਨੂੰ। ਪਰਮਾਤਮਾ ਨੇ ਦੁਖੀਆਂ ਦੀ ਮਦਦ ਕਰਨ ਨਾਲ ਦਿਲ ਅੰਦਰ ਲਾਉਣਾ, ਉਹਨੇ ਤੁਹਾਨੂੰ ਆਪਦੇ ਹਿਰਦੇ ਨਾਲ ਜੋੜਨਾ ਗਾ। ਨਹੀਂ ਇੱਟਾਂ ਲਾਉਣ ਨਾਲ ਤੁਹਾਨੂੰ ਪਰਮਾਤਮਾ ਨਹੀਂ ਮਿਲ ਸਕਦਾ। ਕਿਸੇ ਦੀ ਮਦਦ ਕਰੋ, ਕੋਈ ਕਿਸੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਖੜ੍ਹੋ, ਕੋਈ ਕਿਸੇ ਦਾ ਹੱਕ ਖਾ ਰਿਹਾ ਉਹਦੇ ਨਾਲ ਖੜ੍ਹੋ। ਪਰਮਾਤਮਾ ਇਹ ਚੀਜ਼ਾਂ ਦੇ ਵਿੱਚ ਖੁਸ਼ ਹੈਗਾ, ਪਰਮਾਤਮਾ ਇਕੱਲੀਆਂ ਇੱਟਾਂ ਲਾਉਣ ਦੇ ਨਾਲ ਖੁਸ਼ ਨਹੀਂ ਹੈਗਾ। ਅਸੀਂ ਜਾਂਦੇ ਹਾਂ, ਹਾਂ ਨਹੀਂ ਸਰਦਾ ਸਾਡਾ ਯਾਰ, ਸਾਰਿਆਂ ਜ਼ਿਮੀਂਦਾਰਾਂ 'ਚ ਵੀ, ਮਜ਼੍ਹਬੀ ਸਿੱਖਾਂ 'ਚ ਵੀ, ਰਵਿਦਾਸੀਆਂ 'ਚ ਵੀ, ਸਾਰਿਆਂ 'ਚ ਹੀ ਘੜੰਮ ਚੌਧਰੀ ਨੇ। ਜੇ ਮੈਂ ਕਹਾਂ ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ ਹੁੰਦੀ। ਅਸੀਂ ਕਾਹਦੇ ਪਿੱਛੇ ਲੜ ਪਿਆ, ਕੋਈ ਦਰੀਆਂ ਪਿੱਛੇ ਲੜ ਪਿਆ, ਕੋਈ ਭਾਂਡਿਆਂ ਪਿੱਛੇ ਲੜ ਪਿਆ, ਉਹ ਬਣਾ ਲਓ ਯਾਰ, ਚਾਹੇ ਚਾਰ ਚਾਰ ਸੈੱਟ ਬਣਾ ਲਓ ਯਾਰ, ਜਿੰਨੇ ਜਿੰਨੇ ਮਰਜ਼ੀ ਬਣਾ ਲਓ, ਪਰ ਤੁਸੀਂ ਗੁਰੂ ਨੂੰ ਤਾਂ ਨਾ ਵੰਡੋ ਯਾਰ। ਗੁਰੂ ਨੂੰ ਵੰਡਣ ਦੀ ਸਾਡੀ ਔਕਾਤ ਕੀ ਆ ਯਾਰ, ਅਸੀਂ ਕਿਵੇਂ ਵੰਡ ਲਾਂਗੇ? ਉਹਨੇ ਤਾਂ ਸਾਨੂੰ ਜੋੜਿਆ ਗਾ, ਅਸੀਂ ਉਹਨੂੰ ਵੰਡਦੇ ਹਾਂ। ਬਹੁਤ ਵੱਡਾ ਇਹ ਭੁਲੇਖੇ 'ਚ ਆ ਜਿਹੜੇ ਬੰਦੇ ਤੁਹਾਨੂੰ ਬਈ ਪਿੰਡਾਂ ਦੇ ਵਿੱਚ ਕੋਈ ਵੀ ਕਹਿੰਦਾ ਆਪਾਂ ਆਪਦਾ ਗੁਰਦੁਆਰਾ ਅਲੱਗ ਬਣਾਈਏ, ਉਹਦੇ ਨਾਲ ਨਾ ਤੁਰੋ, ਤੁਹਾਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ। ਇਹ ਮੈਂ ਦਾਅਵੇ ਨਾਲ ਕਹਿ ਰਿਹਾ ਗਾ, ਗੁਰੂ ਗ੍ਰੰਥ ਸਾਹਿਬ ਪੜ੍ਹੋ, ਤੁਹਾਨੂੰ ਫਿਰ ਪਤਾ ਲੱਗੂਗਾ। ਮੈਂ ਇੱਕ ਸੌ ਇੱਕ ਪਰਸੈਂਟ ਦਾਅਵੇ ਨਾਲ ਕਹਿਣਾ, ਜਿਹੜਾ ਬੰਦਾ ਗੁਰੂ ਨੂੰ ਵੰਡਦਾ ਨਾ, ਉਦੋਂ ਵੱਡਾ ਦੋਖੀ ਗੁਰੂ ਦਾ ਕੋਈ ਹੋ ਨਹੀਂ ਸਕਦਾ, ਠੀਕ ਆ ਨਾ। ਅਸੀਂ ਸ਼ਬਦ ਨੂੰ ਪੜ੍ਹਨਾ ਗਾ, ਸ਼ਬਦ ਜ਼ਰੂਰੀ ਆ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਮਨ ਨੂੰ ਤੁਹਾਡੇ ਨੂੰ ਸ਼ਬਦ ਨੇ ਧੋਣਾ ਗਾ। ਸ਼ਬਦ ਇੱਕ ਅਜਿਹੀ ਚੀਜ਼ ਆ, ਇਹ ਸਾਬਣ ਦਾ ਕੰਮ ਕਰਦੀ ਆ, ਠੀਕ ਆ ਨਾ। ਸ਼ਬਦ ਨੇ ਸਾਡੇ ਦੇ ਉੱਤਰ ਉੱਪਰ ਇਹੋ ਜਿਹਾ ਅਸਰ ਪਾ ਲੈਣਾ ਗਾ, ਹੌਲੀ ਹੌਲੀ ਸਾਨੂੰ ਨਰਮ ਦਿਲ ਬਣਾ ਦੇਣਾ। ਵਿੱਚ ਹੁਣ ਪਿੰਡਾਂ ਦੇ ਵਿੱਚ ਦੇਖਿਆ, ਉਹ ਊਂ ਤਾਂ ਕਹਿਣਗੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਪਿੰਡਾਂ ਦੇ ਵਿੱਚ ਪਾਰਟੀਆਂ, ਜੇ ਮੰਨ ਲਾ ਤੈਂ ਮੈਨੂੰ ਵੋਟ ਨਹੀਂ ਸੀ, ਉਹਦੇ ਨਾਲ ਕਰੋੜਾਂ ਕੱਢਣੀਆਂ ਨੇ ਉਹਨਾਂ ਨੇ, ਉਹਨੇ ਵੋਟ ਨਹੀਂ ਮੈਨੂੰ ਪਾਈ, ਉਹਦਾ ਆਪਾਂ ਕੰਮ ਨਹੀਂ ਹੋਣ ਦਿੰਦਾ। ਉਹ ਤੁਹਾਨੂੰ ਪਰਮਾ ਪਰਮਾਤਮਾ ਦਾ ਯਾਰ ਹਰ ਇੱਕ ਦੇ ਵਿੱਚ ਵੱਸਦਾ ਗਾ ਯਾਰ।
ਵੋਟਾਂ ਉਹਦੀਆਂ ਦੋ ਥੋੜ੍ਹੀ ਨੇਗੀਆਂ ਵੀ ਉਹ ਦੋਨਾਂ ਨੂੰ ਉਹਨੇ ਆਖਰ ਨੂੰ ਪੈਣੀ ਤਾਂ ਯਾਰ ਉਹਦੀ ਇੱਕ ਨੂੰ ਹੀ ਆ ਨਾ। ਚਲੋ ਕੋਈ ਗੱਲ ਨਹੀਂ, ਉਹ ਪੈ ਗਈ, ਕਿਹਨੂੰ ਮਰਜ਼ੀ ਪਾਤੀ, ਅਗਲੇ ਦੀ ਮਰਜ਼ੀ ਯਾਰ ਹੈ ਨਾ, ਉਹਨੇ ਜਿਹਨੂੰ ਮਰਜ਼ੀ ਪਾਤੀ, ਪਰ ਕਰੋੜਾਂ ਕੱਢਣ ਦਾ ਸਾਡੇ ਕੋਲੇ ਕੋਈ ਅਧਿਕਾਰ ਨਹੀਂ। ਇਹ ਸਮਾਂ ਥੋੜ੍ਹਾ ਹੀ ਹੁੰਦਾ ਸਾਡੇ ਕੋਲੇ, ਠੀਕ ਆ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਵੀ, ਪਰ ਇਹ ਚੀਜ਼ਾਂ ਦੇ ਨਾਲ ਨਾ ਜੁੜੋ, ਪਛਤਾਓਗੇ। ਗੁਰੂ ਘਰ ਜੇ ਕੋਈ ਅੱਡ ਬਣਾਉਂਦਾ ਗਾ ਨਾ, ਕੋਈ ਕਹਿੰਦਾ ਵੀ ਆਪਾਂ ਮੈਂ ਫਰੀ ਸੇਵਾ ਕਰੂੰਗਾ, ਮੈਂ ਐਂ ਕਰੂੰਗਾ ਵੀ ਖਾਨੀ ਮੈਨੂੰ ਪੁੰਨ, ਉਹਦਾ ਬਈ ਸਾਥ ਕਦੇ ਨਾ ਦਿਓ। ਸਾਥ ਦਿਓ ਸੱਚ ਦਾ, ਸਾਥ ਦਿਓ ਗਰੀਬਾਂ ਦਾ, ਸਾਥ ਦਿਓ ਹੱਕ, ਜੇ ਕਿਸੇ ਦਾ ਕੋਈ ਹੱਕ ਖਾਂਦਾ ਗਾ, ਠੀਕ ਹੈ ਨਾ, ਆਪਦੀ ਕਿਰਤ ਕਰੋ, ਦਸਾਂ ਨਹੁੰਆਂ ਦੀ ਕਿਰਤ ਕਰਕੇ ਉਹਦੇ ਵਿੱਚੋਂ ਕਮਾਈ ਦੇ ਵਿੱਚੋਂ ਚਾਹੇ ਤੁਸੀਂ ਦਸ ਰੁਪਈਏ ਦਾਨ ਕਰ ਦਿਓ, ਉਹ ਵੀ ਤੁਹਾਡੇ ਸਫਲ ਨੇਗੇ। ਪਰ ਰਾਜਨੀਤੀ ਕਰਨੀ ਨਾ, ਇਹ ਸਾਨੂੰ ਗੁਰੂ ਨੂੰ ਤੋੜਨਾ, ਇਹ ਬਹੁਤ ਵੱਡਾ ਸਾਡਾ ਗੁਨਾਹ ਗਾ, ਠੀਕ ਆ ਜੀ। ਮੈਂ ਤਾਂ ਇੰਨੀ ਕੁ ਗੱਲ ਕਹਿਣੀ ਸੀ, ਅਸੀਂ ਗੁਰੂ ਘਰਾਂ ਨੂੰ ਨਾ ਵੰਡੀਏ ਯਾਰ। ਕਿਉਂ ਉੱਧਰਲਾ ਸਪੀਕਰ ਬੋਲੀ ਜਾਂਦਾ, ਉੱਧਰਲਾ ਸਪੀਕਰ, ਦੱਸੋ ਕਿਸੇ ਦੇ ਮਨ 'ਚ ਇੱਕ ਵੀ ਸ਼ਬਦ ਪੈਂਦਾ ਗਾ? ਕੋਈ ਸਮਝ ਆਉਂਦੀ ਹੈ ਸ਼ਬਦ ਦੀ? ਮੈਂ ਤਾਂ ਕਹਿੰਦਾ ਨਹੀਂ ਯਾਰ ਸਮਝ ਆਉਂਦੀ ਆ। ਉੱਧਰ ਉਹ ਬੋਲੀ ਜਾਂਦਾ, ਉੱਧਰ ਉਹ ਬੋਲੀ ਜਾਂਦਾ। ਇਹ ਤਾਂ ਅਸੀਂ ਦੋਖੀ ਹੋ ਗਏ ਨਾ ਫਿਰ, ਮੰਨਣਾ ਪਊ ਨਾ ਵੀ ਅਸੀਂ ਗੁਰੂ ਦੇ ਦੋਖੀ ਹੋ ਗਏ ਯਾਰ। ਗੁਰੂ ਗੁਰੂ ਦਾ ਘਰ ਬਣਾਉਣ ਵਾਲੀ ਸਾਡੀ ਔਕਾਤ ਕੀ ਆ ਯਾਰ? ਅਸੀਂ ਕੌਣ ਆ ਘਰ ਗੁਰੂ ਦਾ ਘਰ ਬਣਾਉਣ ਵਾਲੇ? ਬਣਾ ਸਕਦੇ ਹਾਂ? ਮੈਂ ਤਾਂ ਨਹੀਂ ਕਹਿੰਦਾ ਯਾਰ ਅਸੀਂ ਗੁਰੂ ਦਾ ਘਰ ਬਣਾ ਸਕਦੇ ਹਾਂ। ਗੁਰੂ ਦਾ ਘਰ ਤਾਂ ਯਾਰ ਸਾਰਿਆਂ ਦੇ ਵਿੱਚ ਆ, ਘਰ ਹੀ ਆ, ਆਪਣੇ ਅੰਦਰ ਘਰ ਆ ਗੁਰੂ ਦਾ, ਹਰੇਕ ਇਨਸਾਨ ਦੇ ਅੰਦਰ ਘਰ ਆ, ਗ੍ਰਹਿੋਂ, ਠੀਕ ਆ ਨਾ, ਇਹ ਗ੍ਰਹਿ ਆ। ਹਰੇਕ ਹਰੇਕ ਦਾ ਸਰੀਰ ਆ ਨਾ ਜਿਹੜਾ, ਇਹ ਪਰਮਾਤਮਾ ਦਾ ਗ੍ਰਹਿ ਹੀ ਆ, ਪਰਮਾਤਮਾ ਹੀ ਆ ਹਰ ਇੱਕ ਥਾਵੇਂ, ਉਹ ਕਣ ਕਣ ਦੇ ਵਿੱਚ ਵੱਸਦਾ ਗਾ। ਜੇ ਆਪਾਂ ਕਹੀਏ ਵੀ ਉਹ ਗੁਰਦੁਆਰੇ ਦੇ ਵਿੱਚ ਨਹੀਂ ਬੈਠਾ ਹੈਗਾ, ਉਹ ਤੁਹਾਡੇ ਵਿੱਚ ਹੀ ਹੈਗਾ, ਪਰ ਤੁਸੀਂ ਉਹਨੂੰ ਜਗਾਉਣਾ ਗਾ। ਜਗਾਉਣਾ ਕਿਵੇਂ ਆ? ਕੰਮ ਕਰਕੇ, ਚੰਗੇ ਕੰਮ ਕਰਕੇ, ਠੀਕ ਆ ਨਾ। ਗ੍ਰਹਿੋਂ ਮੰਦਰ ਬਣਿਆ, ਗ੍ਰਹਿ ਦੇ ਵਿੱਚ ਮੰਦਰ ਬਣਿਆ ਹੋਇਆ ਹੈਗਾ। ਅਸਲੀ ਜਿਹੜਾ ਮੰਦਰ ਆ ਨਾ, ਉਹ ਆਪਣੇ ਗ੍ਰਹਿ ਦੇ ਵਿੱਚ ਆ, ਸਰੀਰ ਦੇ ਅੰਦਰ ਹੈ। ਇਹਨੂੰ ਜਗਾਓ, ਇਹਨੂੰ ਖੋਲ੍ਹੋ ਮੰਦਰ ਨੂੰ। ਇੱਟਾਂ ਦੇ ਮੰਦਰ ਬਣਾ ਕੇ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ, ਠੀਕ ਆ ਨਾ। ਜੇ ਅਸੀਂ ਹਾਂ ਠੀਕ ਆ, ਉਹ ਸਾਡਾ ਸਕੂਲ ਹੈ, ਉਹ ਬਣਾਉਣਾ ਸਾਡੇ ਲਈ ਜ਼ਰੂਰੀ ਆ, ਉੱਥੇ ਸਾਡਾ ਸ਼ਬਦ ਰੱਖਣਾ, ਠੀਕ ਆ ਨਾ। ਹਿੰਦੂਆਂ ਨੇ ਆਪਦਾ ਮੰਦਰ ਬਣਾਉਣਾ, ਉਹਨਾਂ ਦੀ ਉੱਥੇ ਗੀਤਾ ਗੀ, ਠੀਕ ਆ ਨਾ, ਉਹਨਾਂ ਨੇ ਜਾ ਕੇ ਆਪਦਾ ਪਾਠ ਕਰਨਾ ਗਾ। ਉਹ ਸਾਡਾ ਇੱਕ ਮਤਲਬ ਸਕੂਲ ਆ, ਜਿਵੇਂ ਆਪਾਂ ਕਹਿੰਦੇ ਹਾਂ ਵੀ ਸਕੂਲ ਦੇ ਵਿੱਚ ਸਾਡੇ ਮਾਸਟਰ ਸਾਨੂੰ ਪੜ੍ਹਾਉਂਦੇ ਨੇ, ਉੱਥੇ ਅਸੀਂ ਸਿੱਖਿਆ ਲੈ ਕੇ ਵਾਪਸ ਆਉਂਦੇ ਹਾਂ। ਜੇ ਅਸੀਂ ਸਕੂਲ ਨੂੰ ਇਕੱਲਾ ਮੱਥਾ ਟੇਕ ਕੇ ਮੁੜਿਆ ਕਰੀਏ, ਕੀ ਅਸੀਂ ਪਾਸ ਹੋ ਜਾਂਗੇ? ਪੇਪਰ ਦੇ ਵਿੱਚੋਂ ਦੱਸੋ ਮੈਨੂੰ ਵੀ ਅਸੀਂ ਪਾਸ ਹੋ ਜਾਂਗੇ? ਨਹੀਂ ਹੋ ਸਕਦੇ ਨਾ। ਸਾਨੂੰ ਪੜ੍ਹਨਾ ਤਾਂ ਪੈਣਾ ਨਾ, ਜਾ ਕੇ ਉੱਥੇ ਗਿਆਨ ਲੈਣਾ ਪੈਣਾ, ਫੇਰ ਹੀ ਅਸੀਂ ਪਾਸ ਹੋਵਾਂਗੇ ਨਾ। ਇਸੇ ਕਰਕੇ ਆ ਗੁਰਦੁਆਰਾ ਸਿਰਫ ਸਾਡੇ ਲਈ ਗਿਆਨ ਲਈ ਆ, ਉੱਥੇ ਸਾਨੂੰ ਗਿਆਨ ਮਿਲਣਾ ਗਾ, ਠੀਕ ਆ ਨਾ। ਸਾਨੂੰ ਨਹੀਂ ਪਤਾ, ਅਸੀਂ ਜਾ ਕੇ ਉੱਥੇ ਗ੍ਰੰਥੀ ਨੂੰ ਪੁੱਛ ਸਕਦੇ ਹਾਂ ਵੀ ਸਾਨੂੰ ਜੀ ਗਿਆਨ ਦਿਓ, ਅਸੀਂ ਕਿਵੇਂ ਪੜ੍ਹੀਏ, ਕਿਵੇਂ ਸ਼ਬਦ ਨਾਲ ਜੁੜੀਏ, ਅਸੀਂ ਕਿਵੇਂ ਜੁੜ ਸਕਦੇ ਹਾਂ, ਉਹ ਅਸੀਂ ਉਹ ਲੈ ਸਕਦੇ ਹਾਂ। ਪਰ ਅਸੀਂ ਗੁਰੂ ਘਰ ਅੱਡ ਬਣਾਉਣ ਵਾਲੀ ਸਾਡੀ ਕੋਈ ਔਕਾਤ ਨਹੀਂ, ਇਹ ਚੀਜ਼ਾਂ 'ਤੇ ਨਾ ਜਾਓ। ਮੈਂ ਕੋਈ ਕਿਸੇ ਦਾ ਦੋਖੀ ਨਹੀਂ ਹੈਗਾ, ਠੀਕ ਆ ਨਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਚੀਜ਼ਾਂ ਨੂੰ ਛੱਡ ਦਿਓ ਯਾਰ, ਇਹ ਚੀਜ਼ਾਂ ਦਾ ਖਹਿੜਾ ਛੱਡ ਦਿਓ, ਠੀਕ ਆ ਨਾ, ਬਾਅਦ ਦੇ ਵਿੱਚ ਪਛਤਾਓਗੇ, ਠੀਕ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।